ਅੱਜ ਦਾ ਜੋ ਵਿਸ਼ਾਲ ਖੂਨਦਾਨ ਕੈਂਪ ਸਰਦਾਰ ਮੁਖ਼ਤਿਆਰ ਸਿੰਘ ਭੁੱਲਰ ਜੀ ਦੀ ਸਾਲਾਨਾ ਮਿੱਠੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ੍ਰੀ ਅੰਮ੍ਰਿਤਸਰ ਵੱਲੋਂ ਔਰ ਭੁੱਲਰ ਫੈਮਿਲੀ ਵੱਲੋਂ ਸਰਦਾਰ ਮੋਹਨ ਸਿੰਘ ਜੀ ਮਾੜੀ ਮੇਗਾ, ਕੌਂਸਲਰ ਵਾਰਡ ਨੰਬਰ 42 ਦੇ ਸਹਿਯੋਗ ਦੇ ਨਾਲ ਇਹ ਲਗਾਇਆ ਜਾਂਦਾ ਹੈ। ਔਰ ਅੱਜ ਦਾ ਕੈਂਪ ਜਿਹੜਾ 7:30 ਸਵੇਰੇ ਤੋਂ ਸਟਾਰਟ ਹੋ ਚੁੱਕਾ। ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਡੋਨਰਾਂ ਦਾ, ਉਹਨਾਂ ਨੌਜਵਾਨ ਵੀਰਾਂ ਦਾ, ਜਿਹੜੇ ਬੜੇ ਉਤਸ਼ਾਹ ਦੇ ਨਾਲ ਇਸ ਬਲੱਡ ਕੈਂਪ ਦੇ ਵਿੱਚ ਆਪਣਾ ਕੀਮਤੀ ਜਿਹੜਾ ਟਾਈਮ ਕੱਢ ਕੇ ਕੀਮਤੀ ਖੂਨਦਾਨ ਕਰਨ ਵਾਸਤੇ ਆਏ ਨੇ। ਔਰ ਮੈਂ ਇਹੋ ਹੀ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਬਹੁਤ ਹੀ ਵੱਡਮੁੱਲਾ ਜਿਹੜਾ ਯੋਗਦਾਨ ਹੈ ਇਸ ਨੌਜਵਾਨਾਂ ਦਾ ਇਸ ਵਿਸ਼ਾਲ ਖੂਨਦਾਨ ਦੇ ਕੈਂਪ ਦੇ ਵਿੱਚ, ਤੇ ਇਦਾਂ ਹੀ ਇਹ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਕਰਿਆ ਕਰੋ ਤਾਂ ਕਿ ਲੋੜਵੰਦ ਮਹਿਲਾਵਾਂ ਦੀ, ਗਰਭਵਤੀ ਮਹਿਲਾਵਾਂ ਦੀ, ਰੋਡ ਸਾਈਡ ਐਕਸੀਡੈਂਟ ਔਰ ਥੈਲਾਸੀਮੀਆ ਪੀੜਤ ਬੱਚਿਆਂ ਨੂੰ ਜਿਹੜੀ ਹੈ ਇਹ ਸੇਵਾ ਜਿਹੜੀ ਕਰ ਸਕੀਏ। ਸੇਵਾ ਤਾਂ ਹਰ ਕੋਈ ਕਰਦਾ ਵਾ, ਕੋਈ ਲੰਗਰ ਦੀ ਕਰ ਰਿਹਾ, ਕੋਈ ਕੱਪੜੇ ਦੇ ਰਿਹਾ, ਕੋਈ ਪੈਸੇ ਦੇ ਰਿਹਾ, ਇਹ ਵੀ ਇੱਕ ਮਹਾਨ ਉੱਤਮ ਦਾਨ ਆ। ਔਰ ਮੈਂ ਫਿਰ ਤੋਂ ਖਾਲਸਾ ਬਲੱਡ ਡੋਨੇਟ ਯੂਨਿਟੀ ਰਜਿਸਟਰਡ ਸ੍ਰੀ ਅੰਮ੍ਰਿਤਸਰ ਜੀ ਪ੍ਰਧਾਨ ਜੀ ਸਰਦਾਰ ਅਮਨਜੀਤ ਸਿੰਘ ਜੀ, ਸਰਦਾਰ ਹਰਜੋਤ ਸਿੰਘ ਜੀ ਖਾਲਸਾ, ਜਗਪ੍ਰੀਤ ਸਿੰਘ ਧਾਮੀ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਚੰਗੇ ਕੰਮ ਲਈ ਪ੍ਰੇਰਿਤ ਕੀਤਾ ਔਰ ਸਾਡੇ ਨਾਲ ਖਲੋ ਕੇ ਸਾਡੇ ਪਿਤਾ ਦੀ ਯਾਦ ਨੂੰ ਤਾਜ਼ਾ ਕਰਦੇ ਨੇ। ਬਹੁਤ ਧੰਨਵਾਦ ਇਹਨਾਂ ਦਾ।
ਸਰ, ਕਿੰਨੇ ਕੁ ਯੂਨਿਟ ਇਕੱਠੇ ਹੋ ਗਈ ਅੱਜ?
140 ਯੂਨਿਟ ਜਿਹੜੇ ਆ ਹੁਣ ਤੱਕ ਇਕੱਤਰ ਹੋ ਚੁੱਕੇ ਨੇ ਔਰ ਜਿੱਦਾਂ ਡੋਨਰਾਂ ਦਾ ਉਤਸ਼ਾਹ ਵਾ, ਮੈਂ ਉਮੀਦ ਕਰਦਾ ਕਿ 1000 ਪਲੱਸ ਜਿਹੜੇ ਯੂਨਿਟ ਹੈ ਇਕੱਠੇ ਹੋਣਗੇ।
ਤੇ ਅੱਜ ਜਿਹੜਾ ਕੈਂਪ ਲਗਾਇਆ ਗਿਆ, ਇਹਦੀ ਟਾਈਮਿੰਗ ਕੀ ਹੈਗੀ ਆ ਬਸ?
ਇਹ 7:30 ਵਜੇ ਸਵੇਰੇ ਤੋਂ ਸਟਾਰਟ ਹੋ ਚੁੱਕਾ ਜੀ, ਸ਼ਾਮੀ 7 ਵਜੇ ਤੱਕ ਇਹ ਕੈਂਪ ਜਿਹੜਾ ਚੱਲੇਗਾ। ਔਰ ਮੈਂ ਧੰਨਵਾਦ ਕਰਦਾ ਜਿਹੜੀਆਂ ਟੀਮਾਂ ਇੱਥੇ ਸਾਡੇ ਪਹੁੰਚੀਆਂ ਨੇ, ਸਿਵਲ ਹਸਪਤਾਲ ਅੰਮ੍ਰਿਤਸਰ, ਗੁਰੂ ਨਾਨਕ ਅੰਮ੍ਰਿਤਸਰ ਔਰ ਸਿਵਲ ਪੱਟੀ ਔਰ ਤਰਨਤਾਰਨ ਔਰ ਸਿਵਲ ਅਜਨਾਲਾ ਨੂੰ, ਜਿਨ੍ਹਾਂ ਨੇ ਇੱਕ ਪਾਰਵਤੀ ਬਲੱਡ ਬੈਂਕ ਜੀ, ਪਲਸ ਪਲੱਸ ਬਲੱਡ ਬੈਂਕ ਤੋਂ ਔਰ ਅਦਲੱਖਾ ਬਲੱਡ ਬੈਂਕ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਨ੍ਹਾਂ ਨੇ ਇੱਥੇ ਫੋਰਟਿਸ ਹਸਪਤਾਲ ਤੋਂ ਵੀ ਇੱਕ ਟੀਮ ਸਾਡੀ ਇੱਥੇ ਪਹੁੰਚ ਰਹੀ ਹੈ ਜੀ, ਉਹਨਾਂ ਦਾ ਵੀ ਧੰਨਵਾਦ।
ਜਿਹੜੇ ਇਹ ਟੀਮਾਂ ਲੈ ਕੇ ਇੱਥੇ ਪਹੁੰਚੇ ਨੇ ਔਰ ਮੈਂ ਉਮੀਦ ਕਰਦਾ ਹਾਂ ਕਿ ਬਹੁਤ ਹੀ ਨੌਜਵਾਨ ਉਤਸ਼ਾਹ ਨਾਲ ਆ ਰਹੇ ਆ ਔਰ 1000 ਤੋਂ ਵੱਧ ਟਾਰਗੇਟ ਚੱਲਾਂਗੇ।
ਡਾਕਟਰ ਸਾਹਿਬ, ਜਿਹੜੇ ਨੀਡੀ ਪੇਸ਼ੈਂਟ ਆ, ਉਹਨਾਂ ਨੂੰ ਬਲੱਡ ਦੀ ਜਦੋਂ ਜ਼ਰੂਰਤ ਪੈਂਦੀ ਹੈ, ਫਿਰ ਉਹ ਕਿੱਥੋਂ ਲੈ ਸਕਦੇ?
ਦੇਖੋ ਜੀ, ਬਲੱਡ ਦੀ ਜ਼ਰੂਰਤ ਵੈਸੇ ਤਾਂ ਸਾਡੀ ਸੰਸਥਾ ਹਰ ਵੇਲੇ 24 ਘੰਟੇ ਹਾਜ਼ਰ ਹੈ ਜੀ। ਜਦੋਂ ਵੀ ਕਿਸੇ ਨੂੰ ਲੋੜ ਪੈਂਦੀ ਹੈ, ਸਾਡੇ ਨੰਬਰ ਮੈਂਸ਼ਨ ਆ, ਹੈਲਪਲਾਈਨ ਨੰਬਰ ਵੀ ਮੈਂਸ਼ਨ ਹੈਗਾ ਵਾ ਸਾਰੀਆਂ ਫੇਸਬੁੱਕ ਆਈਡੀਆਂ ਤੇ, ਇੰਸਟਾ ਤੇ, ਔਰ ਲੋਕਾਂ ਨੂੰ ਪਤਾ ਵੀ ਆ ਸਾਡੀ ਸੰਸਥਾ ਦਾ, ਸਾਰਿਆਂ ਨੂੰ ਫੋਨ ਆ ਜਾਂਦੇ ਜੀ। ਜਿੱਥੇ ਵੀ ਲੋੜ ਹੈ, ਜਿਹੜੇ ਹਸਪੀਟਲ ਦੇ ਵਿੱਚ ਐਡਮਿਟ ਮਰੀਜ਼, ਉੱਥੇ ਤੁਰੰਤ ਉਸ ਏਰੀਏ ਦੇ ਵਿੱਚ ਉਹਨਾਂ ਨੂੰ ਜਿਹੜਾ ਬਲੱਡ ਜਲਦੀ ਤੋਂ ਜਲਦੀ ਜਿਹੜਾ ਮੁਹੱਈਆ ਕਰਾਇਆ ਜਾਂਦਾ। ਨੌਜਵਾਨਾਂ ਨੂੰ ਅਪੀਲ ਹੈ ਜੀ ਸਭ ਤੋਂ ਵੱਧ, ਕਿਉਂਕਿ ਅੱਜ ਦੇ ਦੌਰਾਨ ਜਿਹੜਾ ਨਸ਼ਾ ਬੜਾ ਚੱਲ ਰਿਹਾ ਜੀ, ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਨਸ਼ਾ ਜਿਹੜੀਆਂ ਦਵਾਈਆਂ ਜਿਹੜੀਆਂ ਨੌਜਵਾਨ ਖਾ ਰਹੇ ਨੇ। ਮੈਂ ਬੇਨਤੀ ਕਰਾਂਗੇ ਇਹਨਾਂ ਚੰਗੇ ਕੰਮਾਂ ਵੱਲੇ ਆਓ, ਬਲੱਡ ਦਾਨ ਕਰੋ, ਹੋਰ ਕਿਸੇ ਦੀ ਸੇਵਾ ਕਰੋ। ਕੋਈ ਲਾਗੇ ਨੀਡੀ ਪਰਸਨ ਲੱਗਦਾ, ਕੋਈ ਗੁਆਂਢੀ ਪਤਾ ਕਰੋ, ਸੇਵਾ ਦੇ ਨਾਲ, ਸੇਵਾ ਦਾ ਹੀ ਨਾਲ ਸਾਰਾ ਕੁਝ ਜਾਣਾ ਜੀ। ਬਾਕੀ ਵਾਹਿਗੁਰੂ ਕਿਰਪਾ ਕਰੇ ਸਾਰੇ ਨੌਜਵਾਨਾਂ ਤੇ ਔਰ ਪੰਜਾਬ ਤੇ, ਕਿ ਜਿਹੜੇ ਨੌਜਵਾਨ ਨਸ਼ਾ ਛੱਡ ਕੇ ਇਸ ਚੰਗੇ ਕੰਮਾਂ ਵੱਲ ਆਉਣ।
ਮੈਂ ਕੌਂਸਲਰ ਸਰਦਾਰ ਮੋਹਨ ਸਿੰਘ ਮਾੜੀ ਮਾਜਰਾ, ਵਾਰਡ ਨੰਬਰ 42, ਜੋ ਹਰ ਸਾਲ ਦੀ ਤਰ੍ਹਾਂ ਐਤਕੀ ਅੱਠਵਾਂ ਸਾਲਾਨਾ ਬਲੱਡ ਕੈਂਪ ਲਾਇਆ ਜਾ ਰਿਹਾ ਖਾਲਸਾ ਬਲੱਡ ਯੂਨਿਟ ਵੱਲੋਂ। ਇਹਨਾਂ ਦਾ ਜਥੇਦਾਰ ਮੁਖਤਿਆਰ ਸਿੰਘ ਦੀ ਯਾਦ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਲੱਗਦਾ। ਤੁਸੀਂ ਦੇਖ ਹੀ ਰਹੇ ਕਿ ਸੰਗਤਾਂ ਦਾ ਅੱਗੇ ਪਿਛਲੇ ਸਾਲ ਨਾਲੋਂ ਵੀ ਬਹੁਤ ਜ਼ਿਆਦਾ ਉਤਸ਼ਾਹ ਤੇ ਆ ਰਹੇ ਆ। ਜਿਹੜਾ ਇੱਕ ਖੂਨਦਾਨ ਹੈਗਾ, ਇਹ ਜਦੋਂ ਕੋਈ ਬਿਮਾਰ ਜਾਂ ਪੜਨਾ ਜਦੋਂ ਕਿਤੇ ਲੈਣ ਮੰਗਦੇ ਆ, ਇਹ ਉਦੋਂ ਪਤਾ ਲੱਗਦਾ ਹੈਗਾ ਵੀ ਇਹ ਕੀ ਚੀਜ਼ ਹੈਗੀ ਆ। ਉਦੋਂ ਜਿਹਦੀਆਂ ਜਾਨਾਂ ਬਚਦੀਆਂ, ਉਹ ਫਿਰ ਸਦਾ ਵਾਸਤੇ ਐਂ ਲੱਗਦਾ ਉਹਨਾਂ ਨੂੰ ਵੀ ਜਿਵੇਂ ਸਾਡਾ ਨਵਾਂ ਜਨਮ ਹੋਇਆ ਹੁੰਦਾ। ਤੇ ਮੈਂ ਹੀ ਅਪੀਲ ਕਰਦੇ ਹਾਂ ਕਿ ਇਹ ਜੋ ਖਾਲਸਾ ਬਲੱਡ ਯੂਨਿਟ ਹਰ ਸਾਲ ਦੀ ਤਰ੍ਹਾਂ ਬਲੱਡ ਦਾ ਦਾਨ, ਖੂਨਦਾਨ ਕੈਂਪ ਲਾ ਰਹੇ ਆ, ਇਹ ਬਹੁਤ ਹਰ ਸਾਲ ਦੀ ਤਰ੍ਹਾਂ ਇਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਬਾਹਰਲੇ ਮੁਲਕਾਂ ਤੋਂ, ਆਸਟ੍ਰੇਲੀਆ, ਕੈਨੇਡਾ, ਨਿਊਜ਼ੀਲੈਂਡ, ਸਾਰੇ ਮੁਲਕਾਂ ਤੋਂ ਸਾਰੇ ਬੱਚੇ ਬੜੀ ਬਾਹਰੋਂ ਸਪੋਰਟ ਕਰਨ ਦੇ, ਸਾਰਿਆਂ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ। ਤੇ ਤੂਤ ਸਾਹਿਬ ਗੁਰਦੁਆਰਾ ਬਾਬਾ ਸਤਨਾਮ ਸਿੰਘ ਜੀ ਵੱਲੋਂ ਵੀ ਬਹੁਤ ਜ਼ਿਆਦਾ ਸਹਿਯੋਗ ਆ। ਅੱਜ ਦੇ ਹਾਲਾਤ ਆ, ਜੋ ਨਸ਼ੇ ਦੀ ਦਲਦਲ ਚੱਲ ਰਹੀ ਆ, ਉਹਨਾਂ ਬੱਚਿਆਂ ਨੂੰ ਬਾਹਰ ਨਿਕਲ ਕੇ ਆਏ ਇਹਨਾਂ ਦੇ ਖੂਨਦਾਨ ਵਾਲੇ ਪਾਸੇ ਆਉਣਾ ਚਾਹੀਦਾ। ਬਾਕੀ ਹੋਰ ਸਮਾਜ ਸੇਵਾ ਕੰਮ ਕਰੋ, ਤਕੜੇ ਹੋ ਕੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸੇਵਾ ਕਰੋ। ਜੋ ਵੀ ਇਹ ਅੱਜ ਦੇ ਹਾਲਾਤ ਚੱਲ ਰਹੇ ਆ, ਬਹੁਤ ਹੀ ਭਿਆਨਕ ਯੋਗ ਆ ਤੇ ਇਹਨਾਂ ਦਾ ਇੰਨਾ ਹੀ ਸ਼ਲਾਘਾ ਕਰਦੇ ਆ ਵੀ ਜੋ ਇਹ ਖਾਲਸਾ ਬਲੱਡ ਯੂਨਿਟ ਲਾ ਰਿਹਾ, ਬਹੁਤ ਬਹੁਤ ਇਹਨਾਂ ਦਾ ਧੰਨਵਾਦ।